ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੋਤ vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਸੂਟ ਦੀ ਪਰਫੈਕਟ ਫਿਟਿੰਗ ਬਣਾਉਣੀ ਦੱਸਾਂਗੇ ਕਿ ਕਿਸ ਤਰ੍ਹਾਂ ਆਪਾਂ ਪਲੋਈਆਂ ਪਾਉਣੀਆਂ ਨੇਗੀਆਂ, ਕਿਸ ਤਰ੍ਹਾਂ ਆਪਾਂ ਮੋਢੇ ਦੀ ਜੜਾਈ ਕਰਨੀ ਹੈ। ਇੱਕ ਭੈਣ ਦਾ ਮੈਨੂੰ ਕਮੈਂਟ ਆਇਆ ਸੀ ਜੀ ਕਿ ਮੋਢਾ ਜੜਨ ਵੇਲੇ ਵੀ ਮੈਥੋਂ ਮੋਢਾ ਵੱਡਾ ਹੋ ਜਾਂਦਾਗਾ ਤੇ ਵੀ ਉਹਦਾ ਤੁਸੀਂ ਕੋਈ ਹੱਲ ਦੱਸੋ। ਅੱਜ ਆਪਾਂ ਉਹ ਵੀ ਦੱਸਾਂਗੇ ਜੀ ਕਿੰਨਾ ਆਪਾਂ ਮੋਢੇ ਤੇ ਨਿਸ਼ਾਨ ਲਾਉਣਾ ਤੇ ਕਿਸ ਤਰ੍ਹਾਂ ਆਪਾਂ ਜੜਾਈ ਕਰਨੀ ਹੈਗੀ, ਫਿਟਿੰਗ ਦੀ ਸਿਲਾਈ ਆਪਾਂ ਕਿਸ ਤਰ੍ਹਾਂ ਲਾਉਣੀ ਹੈਗੀ। ਤੇ ਕਈ ਵਾਰ ਆਪਾਂ ਨੂੰ ਕਮੀਜ਼ ਬਣਾਉਣ ਵੇਲੇ ਪ੍ਰੋਬਲਮ ਆ ਜਾਂਦੀ ਹੈ ਜੀ, ਗਲਾ ਪਿੱਛੇ ਨੂੰ ਜਾਣ ਲੱਗ ਜਾਂਦਾ, ਉੱਪਰ ਨੂੰ ਚੜ੍ਹਨ ਲੱਗ ਜਾਂਦਾ। ਅੱਜ ਉਹਦਾ ਵੀ ਆਪਾਂ ਤੁਹਾਨੂੰ ਪੱਕਾ ਹੱਲ ਦੱਸਾਂਗੇ। ਵੀਡੀਓ ਨੂੰ ਜ਼ਰੂਰ ਧਿਆਨ ਨਾਲ ਦੇਖਣਾ ਤੇ ਐਂਡ ਤੱਕ ਦੇਖਣਾ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਇਹਦੇ ਵਿੱਚ ਤੁਹਾਨੂੰ ਸਿਲਾਈ ਵਾਲੀ ਹਰ ਇੱਕ ਵੀਡੀਓ ਮਿਲੂਗੀ ਜੀ। ਜਿਸ ਤਰ੍ਹਾਂ ਦੀ ਵੀ ਤੁਹਾਨੂੰ ਸਟਿਚਿੰਗ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਸਾਨੂੰ ਮੈਸੇਜ ਕਰਕੇ ਪੁੱਛ ਸਕਦੇ ਹੋਗੇ। ਚਲੋ ਠੀਕ ਹੈ ਜੀ, ਕਰਦੇ ਹਾਂ ਵੀਡੀਓ ਸ਼ੁਰੂ। ਆਹ ਗਲਾ ਆਪਾਂ ਬਣਾ ਲਿਆ ਸੀ ਜੀ। ਗਲਾ ਬਣਾਉਣ ਦੀ ਆਪਾਂ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਹੋਈ ਹੈਗੀ ਵੀ ਕਿਸ ਤਰ੍ਹਾਂ ਆਪਾਂ ਬੈਕ ਗਲਾ ਬਣਾਉਣਾ, ਕਿਸ ਤਰ੍ਹਾਂ ਆਪਾਂ ਫਰੰਟ ਗਲਾ ਬਣਾਉਣਾਗਾ। ਠੀਕ ਹੈ ਜੀ। ਤੇ ਹੁਣ ਆਪਾਂ ਤੁਹਾਨੂੰ ਪਲੋਈਆਂ ਪਾਉਣੀਆਂ ਦੱਸਾਂਗੇ, ਯਾਨੀ ਕਿ ਪਲੇਟਾਂ ਪਾਉਣੀਆਂ ਵੀ ਕਿਸ ਤਰ੍ਹਾਂ ਆਪਾਂ ਪਰਫੈਕਟ ਫਿਟਿੰਗ ਲਈ ਕਿਸ ਤਰ੍ਹਾਂ ਪਲੋਈਆਂ ਪਾਉਣੀਆਂ ਨੇਗੀਆਂ। ਆਹ ਦੇਖੋ, ਫਿਟਿੰਗ ਦੇ ਨਿਸ਼ਾਨ ਆਪਣੇ ਸਾਰੇ ਪਲੋਈਆਂ ਦੇ ਲਗਾਏ ਹੋਏ ਨੇ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਨਿਸ਼ਾਨ ਸਾਰੇ ਲਾਏ ਹੋਏ ਨੇਗੇ। ਤੇ ਤੁਸੀਂ ਪਲੋਈਆਂ ਦੇ ਨੀਚੇ ਕੱਪੜਾ ਲਗਾਉਣ ਨੂੰ ਇਸ ਤਰ੍ਹਾਂ ਦੀਆਂ ਪੱਟੀਆਂ ਕੱਟ ਲੈਣੀਆਂ ਨੇਗੀਆਂ। ਜੇ ਤੁਹਾਡੇ ਕੋਲ ਸੱਤ ਇੰਚ ਦੀ ਪਲੇਟ ਪਾਉਂਦੇ ਹੋ ਜੀ ਤਾਂ ਤੁਸੀਂ ਡੇਢ ਇੰਚ ਕੱਪੜਾ ਵੱਧ ਕਟਿੰਗ ਕਰ ਲੈਣਾ ਆਹ ਵਾਲੀ ਪੱਟੀ, ਕਿਉਂਕਿ ਥੋੜ੍ਹਾ ਜਿਹਾ ਆਪਾਂ ਉੱਪਰ ਛੱਡਦੇ ਹੁੰਦੇ ਹਾਂ ਕੱਪੜਾ, ਥੋੜ੍ਹਾ ਜਿਹਾ ਆਪਾਂ ਨੀਚੇ ਛੱਡਦੇ ਹੁੰਦੇ ਹੈਗੇ। ਚਾਰ ਪੱਟੀਆਂ ਆਪਾਂ ਇਸ ਤਰ੍ਹਾਂ ਦੀਆਂ ਕਟਿੰਗ ਕਰ ਲੈਣੀਆਂ ਨੇਗੀਆਂ। ਤੇ ਹੁਣ ਆਪਾਂ ਤੁਹਾਨੂੰ ਗਲੇ ਦੀ ਵੀਡੀਓ ਜੀ ਆਪਾਂ ਸ਼ੇਅਰ ਕੀਤੀ ਹੋਈ ਹੈ ਤੁਹਾਡੇ ਨਾਲ। ਹੁਣ ਆਪਾਂ ਪਲੋਈਆਂ ਪਾਵਾਂਗੇ, ਉਸ ਤੋਂ ਬਾਅਦ ਫਿਟਿੰਗ ਦੇ ਨਿਸ਼ਾਨ ਲਾਉਣਾ ਦੱਸਾਂਗੇ ਤੇ ਮੋਢਾ ਜੜਨਾ ਦੱਸਾਂਗੇ। ਤੇ ਪਹਿਲਾਂ ਤੁਸੀਂ ਆਹ ਵਾਲੇ ਨਿਸ਼ਾਨ ਤੋਂ, ਪਲੋਈ ਵਾਲੇ ਨਿਸ਼ਾਨ ਤੋਂ ਇਸ ਤਰ੍ਹਾਂ ਤੁਸੀਂ ਕੱਪੜੇ ਨੂੰ ਫੜ ਲੈਣਾ। ਠੀਕ ਹੈ ਜੀ। ਤੇ ਆਹ ਵਾਲੀ ਪੱਟੀ ਨੂੰ ਤੁਸੀਂ ਇਸ ਤਰ੍ਹਾਂ ਨੀਚੇ ਰੱਖ ਲੈਣਾ, ਇੰਨਾ ਕੱਪੜਾ ਛੱਡ ਕੇ ਜੀ ਉੱਪਰ। ਤੇ ਇੱਥੋਂ ਤੁਸੀਂ ਮਸ਼ੀਨ ਨੂੰ ਰੱਖ ਕੇ ਆਹ ਦੇਖੋ, ਬਿਲਕੁਲ ਕਿਨਾਰੇ ਤੋਂ ਪਹਿਲਾਂ ਸਿਲਾਈ ਲਗਾਉਣੀ ਆ। ਠੀਕ ਹੈ ਜੀ, ਇਸ ਤਰ੍ਹਾਂ ਆਹ ਦੇਖੋ, ਆਹ ਦੇਖੋ ਇਧਰੋਂ ਆ ਪਹਿਲਾਂ ਬਿਲਕੁਲ ਨਾਲ ਨਾਲ ਸਿਲਾਈ ਲਗਾਈ ਹੈ ਤੇ ਹੁਣ ਇਹਨੂੰ ਇਸ ਤਰ੍ਹਾਂ ਥੋੜੇ ਥੋੜੇ ਵਧਾਉਂਦਾ ਆਉਣਾ। ਸੈਂਟਰ 'ਚ ਆ ਕੇ ਆਪਾਂ ਗੁਲਾਈ ਪਾ ਦੇਣੀ ਆ ਥੋੜੀ ਜਿਹੀ ਤੇ ਫਿਰ ਇਹਨੂੰ ਆਪਾਂ ਇਸ ਤਰ੍ਹਾਂ ਡਾਊਨ ਕਰ ਲੈਣਾ। ਠੀਕ ਹੈ ਜੀ, ਇਸੇ ਤਰ੍ਹਾਂ ਆਪਾਂ ਦੂਜੀ ਪੱਟੀ ਰੱਖ ਲੈਣੀ ਹੈਗੀ। ਤੇ ਹੁਣ ਆਪਾਂ ਦੂਸਰੀ ਪਲੋਈ ਪਾਵਾਂਗੇ।
ਫਿਰ ਉਸੇ ਤਰ੍ਹਾਂ ਨਿਸ਼ਾਨ ਤੋਂ ਫੜ ਕੇ ਪੱਟੀ ਨੂੰ ਨੀਚੇ ਵਾਲੀ ਸਾਈਡ ਰੱਖਣਾ। ਇਸ ਤਰ੍ਹਾਂ ਫੋਲਡ ਕਰਕੇ ਨਹੀਂ ਜੀ ਪਲੋਈ ਪਾਉਣੀ, ਫਿਰ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਪਲੋਈ ਆਪਣੀ ਸਹੀ ਪਈ ਹੈ ਜਾਂ ਨਹੀਂ ਪਈ, ਵੀ ਕਿੰਨਾ ਆਪਣਾ ਮਾਰਜਨ 'ਚ ਕੱਪੜਾ ਆ ਗਿਆ। ਠੀਕ ਹੈ, ਇਸ ਤਰ੍ਹਾਂ ਇਹਨੂੰ ਆ ਦੇਖੋ, ਇਸ ਤਰ੍ਹਾਂ ਹੌਲੀ ਹੌਲੀ ਵਧਾਉਣਾ, ਇੱਕੇ ਦਮ ਨਹੀਂ ਜੀ ਇੱਥੋਂ ਗੋਲਾਈ ਪਾਉਣੀ, ਫਿਰ ਆਪਣੀਆਂ ਪਲੋਈਆਂ ਸਹੀ ਨਹੀਂ ਪੈਂਦੀਆਂ। ਲਓ ਜੀ, ਹੁਣ ਆਪਾਂ ਦੂਸਰੀ ਪਲੋਈ ਪਾ ਲੈਂਦੇ ਹਾਂ। ਇਸੇ ਤਰ੍ਹਾਂ ਹੀ ਅੱਗੇ ਪਿੱਛੇ ਰੱਖ ਕੇ ਇਹਨਾਂ ਨੂੰ ਪਲੋਈਆਂ ਨੂੰ ਆਪਾਂ ਪਾ ਲੈਣਾਗਾ। ਜੇ ਨਿਸ਼ਾਨ ਲੱਗੇ ਹੋਣ ਜੀ, ਪਲੋਈਆਂ ਆਪਣੀਆਂ ਬਿਲਕੁਲ ਸਿੱਧੀਆਂ ਪੈਂਦੀਆਂ ਨੇ। ਇਸੇ ਤਰ੍ਹਾਂ ਹੀ ਤੁਸੀਂ ਆਹ ਵਾਲੇ ਨਿਸ਼ਾਨ ਤੋਂ ਆਹ ਵਾਲੇ ਨਿਸ਼ਾਨ ਤੱਕ ਫੜ ਕੇ ਇਹਨੂੰ ਇਸ ਤਰ੍ਹਾਂ ਕੱਪੜਾ ਬਿਲਕੁਲ ਸਿੱਧਾ ਆਉਂਦਾਗਾ। ਲਓ ਜੀ, ਜੇ ਤੁਹਾਨੂੰ ਇਸ ਤਰ੍ਹਾਂ ਵੀ ਐਂ ਕੱਪੜਾ ਫੜ ਕੇ ਨਹੀਂ ਪਤਾ ਲੱਗਦਾ ਵੀ ਆਪਣਾ ਪਲੋਈ ਦਾ ਨਿਸ਼ਾਨ ਸਿੱਧਾ ਜਾ ਰਿਹਾ, ਤਾਂ ਤੁਸੀਂ ਸਕੇਲ ਨਾਲ, ਸਕੇਲ ਦੀ ਮਦਦ ਨਾਲ ਚੌਕ ਨਾਲ ਨਿਸ਼ਾਨੀ ਲਾ ਲਿਆ ਕਰੋ ਬਿਲਕੁਲ ਸਿੱਧੀ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਸੈਂਟਰ 'ਚੋਂ ਇਹਨੂੰ ਗੁਲਾਈ ਦੇਣੀ ਹੈਗੀ ਤੇ ਇੱਥੋਂ ਹਲਕਾ ਹਲਕਾ ਦਬਾ ਦਿੰਦੇ ਹੋਏ ਸੈਂਟਰ 'ਚੋਂ ਗੁਲਾਈ ਦੇ ਕੇ ਫਿਰ ਇਹਨੂੰ ਨੀਚੋਂ ਡਾਊਨ ਕਰ ਲੈਣਾ। ਇਸ ਤਰ੍ਹਾਂ ਪਰਫੈਕਟ ਪਲੋਈ ਪੈਂਦੀ ਆ। ਜੇ ਆਪਾਂ ਪਲੋਈਆਂ ਚੈੱਕ ਵੀ ਕਰਨੀਆਂ ਹੋਣ ਜੀ ਵੀ ਕਿਸ ਤਰ੍ਹਾਂ ਆਪਣੀਆਂ ਪਲੋਈਆਂ ਸਹੀ ਪਈਆਂ ਨੇਗੀਆਂ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਕਿਸ ਤਰ੍ਹਾਂ ਤੁਸੀਂ ਚੈੱਕ ਕਰ ਸਕਦੇ ਹੋਗੇ। ਤੇ ਹੁਣ ਆਪਾਂ ਸਾਰੇ ਚਾਰੇ ਪਲੋਈਆਂ ਪਾ ਲੈਣੀਆਂ ਨੇ ਜੀ। ਹੁਣ ਆਪਾਂ ਫਿਰ ਆਪਾਂ ਸਾਈਡ ਵਾਲੀਆਂ ਪਲੋਈਆਂ ਪਾਵਾਂਗੇ। ਜੀ ਹੁਣ ਆਪਾਂ ਦੱਸਦੇ ਹਾਂ ਵੀ ਸਾਈਡ ਵਾਲੀਆਂ ਪਲੋਈਆਂ ਕਿਸ ਤਰ੍ਹਾਂ ਪਾਉਣੀਆਂ ਨੇ। ਆ ਦੇਖੋ, ਉਹਨਾਂ ਦੇ ਨੀਚੇ ਜੀ ਕੱਪੜਾ ਨਹੀਂ ਲੱਗੂਗਾ ਕਿਉਂਕਿ ਉਹ ਰੇਬ ਹੋਣਗੀਆਂ। ਰੇਬ ਦੇ ਵਿੱਚ ਕੋਈ ਵੀ ਖਿਚਾਅ ਨਹੀਂ ਆਉਂਦਾ। ਇਸ ਤਰ੍ਹਾਂ ਨਿਸ਼ਾਨੀ ਲੱਗੀ ਹੋਈ ਆਪਾਂ। ਆ ਦੇਖੋ, ਇਹ ਰੇਬ ਹੋ ਗਿਆ, ਇਹਦੇ ਥੱਲੇ ਆਪਾਂ ਨੂੰ ਕੱਪੜਾ ਲਾਉਣ ਦੀ ਜ਼ਰੂਰਤ ਨਹੀਂ ਪੈਂਦੀ। ਇਹਨੂੰ ਜੀ ਆਪਾਂ ਇੱਕ ਸਾਈਡ ਤੋਂ, ਬਸ ਇਧਰਲੀ ਸਾਈਡ ਤੋਂ ਹੀ ਆਪਾਂ ਡਾਊਨ ਕਰਕੇ ਲੈ ਕੇ ਆਉਣਾਗਾ, ਦੂਜੀ ਸਾਈਡ ਨਹੀਂ ਡਾਊਨ ਕਰਨਾ।
ਆ ਦੇਖੋ, ਇਧਰੋਂ ਹੀ ਆਪਾਂ ਡਾਊਨ ਕਰਕੇ ਥੋੜਾ ਥੋੜਾ ਵਧਾਉਂਦੇ ਹੋਏ ਇਸ ਤਰ੍ਹਾਂ ਆਪਾਂ ਕੱਪੜੇ ਨੂੰ ਛੱਡਦੇ। ਠੀਕ ਹੈ, ਸਾਰੀਆਂ ਪਲੋਈਆਂ ਪਾ ਲਈਏ ਆਪਾਂ। ਹੁਣ ਤੁਹਾਨੂੰ ਫਿਟਿੰਗ ਦਾ ਨਿਸ਼ਾਨ ਲਾਉਣ ਲੱਗੇ ਦਿਖਾਵਾਂਗੇ। ਆਹ ਆਪਾਂ ਪਲੋਈਆਂ ਪਾ ਲਈਆਂ ਨੇ ਜੀ ਸਾਰੀਆਂ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਇਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਚੈੱਕ ਕਰ ਸਕਦੇ ਹੋਗੇ। ਇਸ ਤਰ੍ਹਾਂ ਦਾ ਤੁਹਾਨੂੰ ਤਰੀਕਾ ਕਦੇ ਨਹੀਂ ਦੱਸਿਆ ਹੋਣਾ ਕਿਸੇ ਨੇ, ਨਾ ਹੀ ਆਨਲਾਈਨ ਨਾ ਹੀ ਆਫਲਾਈਨ। ਠੀਕ ਹੈ ਜੀ, ਮੈਂ ਤੁਹਾਨੂੰ ਦੱਸਦੀ ਹਾਂ ਵੀ ਪਲੋਈਆਂ ਆਪਾਂ ਕਿਸ ਤਰ੍ਹਾਂ ਚੈੱਕ ਕਰ ਸਕਦੇ ਹਾਂ। ਕਈ ਵਾਰ ਜਦੋਂ ਕਸਟਮਰ ਸੂਟ ਪਾ ਕੇ ਦੇਖਦਾ ਜਾਂ ਆਪਾਂ ਖੁਦ ਪਾ ਕੇ ਦੇਖਦੇ ਆਂਗੇ, ਪਲੋਈਆਂ ਆਪਣੇ ਸਹੀ ਨਹੀਂ ਆਉਂਦੀਆਂ ਹੁੰਦੀਆਂ, ਉੱਥੋਂ ਨਾ ਕੱਪੜਾ ਥੋੜਾ ਜਿਹਾ ਫੁੱਲਵਾਂ ਜਿਹਾ ਰਹਿੰਦਾ ਗਾ। ਉਹਦੇ ਲਈ ਆਪਾਂ ਕਿਸ ਤਰ੍ਹਾਂ ਚੈੱਕ ਕਰ ਸਕਦੇ ਹਾਂ? ਦੇਖੋ, ਤੁਸੀਂ ਕਮੀਜ਼ ਨੂੰ ਐ ਸਿੱਧਾ ਕਰ ਲੈਣਾ ਤੇ ਆਪਾਂ ਆਪਣੇ ਗੋਡੇ ਦੇ ਉੱਪਰ, ਆ ਦੇਖੋ, ਆਪਾਂ ਗੋਡੇ ਦੇ ਉੱਪਰ ਰੱਖ ਲੈਣਾ ਇਸ ਤਰ੍ਹਾਂ, ਜਿੱਥੋਂ ਆਪਾਂ ਪਲੋਈਆਂ ਪਾਈਆਂ। ਇਸ ਤਰ੍ਹਾਂ ਜੀ ਤੁਸੀਂ ਕਮੀਜ਼ ਦੀ ਸ਼ੇਪ ਦੇਖ ਸਕਦੇ ਹੋ। ਤੁਸੀਂ ਹੱਸੋਗੇ ਹੁਣ ਵੀ ਕਿਸ ਤਰ੍ਹਾਂ ਦੀਦੀ ਦੱਸ ਰਹੇ ਨੇਗੇ। ਇਸ ਤਰ੍ਹਾਂ ਤੁਸੀਂ ਆਪਣੇ ਪਲੋਈਆਂ ਦੀ ਸ਼ੇਪ ਦੇਖ ਸਕਦੇ ਹੋ, ਕਿਉਂਕਿ ਫਿਟਿੰਗ ਵਿੱਚ ਵੀ ਸੇਮ ਆਪਾਂ ਨੂੰ ਇਸੇ ਤਰ੍ਹਾਂ ਹੀ ਪਤਾ ਲੱਗ ਜੂਗਾ। ਦੇਖੋ ਜੀ, ਜੇ ਤੁਹਾਡੀ ਇੱਥੋਂ ਪਲੋਈਆਂ ਸਹੀ ਆ ਰਹੀਆਂ ਨੇ ਤਾਂ ਤੁਹਾਡੀ ਫਿਟਿੰਗ ਵੀ ਬਿਲਕੁਲ ਸਹੀ ਬਣੂਗੀ। ਲਓ ਜੀ, ਕਈ ਵਾਰ ਆਹ ਚੀਜ਼ ਖੂੰਜੇ ਜੇ ਨਾ, ਜਦੋਂ ਆਪਾਂ ਇੱਥੋਂ ਹੀ ਗੁਲਾਈ ਦੇ ਦਿੰਦੇ ਆ, ਇਹ ਖੂੰਜੇ ਜੇ ਗੁਬਾਰਾ ਜਿਹਾ ਬਣਨ ਲੱਗ ਜਾਂਦਾ, ਇਹ ਸਹੀ ਨਹੀਂ ਰਹਿੰਦੀਆਂ। ਇਸ ਤਰ੍ਹਾਂ ਆਪਾਂ ਪਲੋਈਆਂ ਚੈੱਕ ਕਰ ਸਕਦੇ ਹਾਂ। ਠੀਕ ਹੈ ਜੀ, ਤੇ ਹੁਣ ਆਪਾਂ ਫਿਟਿੰਗ ਦੇ ਨਿਸ਼ਾਨ ਲਗਾਉਂਦੇ ਆ। ਆ ਮੈਂ ਤੁਹਾਨੂੰ ਦਿਖਾਉਣੀ ਆ ਜੀ, ਜਿਹੜਾ ਆਪਾਂ ਕਹਿੰਦੇ ਸੀ ਗੁਬਾਰੇ ਜੇ ਬਣਦੇ ਨੇ ਵੀ ਪਲੋਈਆਂ ਨਹੀਂ ਸਹੀ ਹੁੰਦੀਆਂ ਗੀਆਂ। ਆ ਦੇਖੋ, ਪਹਿਲਾਂ ਇਧਰੋਂ ਤੁਹਾਨੂੰ ਦਿਖਾਉਂਦੇ ਆ ਮੈਂ। ਇਹ ਆਪਣੇ ਕੋਲ ਜਿਹੜੇ ਸਟੂਡੈਂਟ ਲੱਗੇ ਹੋਏ ਨੇ, ਉਹ ਸਿੱਖਦੇ ਨੇ, ਉਹਨਾਂ ਨੇ ਇਸ ਤਰ੍ਹਾਂ ਪਲੋਈਆਂ ਪਾਈਆਂ ਨੇ। ਆ ਦੇਖੋ, ਠੀਕ ਹੈ, ਮੈਂ ਹੁਣ ਤੁਹਾਨੂੰ ਦਿਖਾਉਣੀ ਆ ਵੀ ਇਹ ਕਿਸ ਤਰ੍ਹਾਂ ਸਹੀ ਨਹੀਂ ਰਹਿੰਦੀਆਂ ਹੈਗੀਆਂ। ਆ ਦੇਖੋ, ਜਦੋਂ ਹੁਣ ਆਪਾਂ ਇਹਨੂੰ ਗੋਡੇ ਤੇ ਰੱਖ ਲਿਆ ਨਾ, ਆ ਦੇਖੋ, ਲਓ ਜੀ, ਆ ਦੇਖੋ ਇਧਰੋਂ ਕਿਸ ਤਰ੍ਹਾਂ ਸਿਲਾਈ ਹੋ ਰਹੀ ਹੈ, ਇਧਰੋਂ ਵੀ, ਤੇ ਆਹ ਵਾਲੀ ਵੀ ਸਿਲਾਈ ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਇਸ ਤਰ੍ਹਾਂ ਤੁਸੀਂ ਚੈੱਕ ਕਰ ਲਿਆ ਕਰੋ ਵੀ ਪਲੋਈਆਂ ਆਪਣੀਆਂ ਸਹੀ ਪਈਆਂ ਨੇ ਜਾਂ ਨਹੀਂ ਸਹੀ ਪਈਆਂ। ਆਹ ਫਿਰ ਪ੍ਰੋਬਲਮ ਆਉਣ ਲੱਗ ਜਾਂਦੀ ਹੈਗੀ, ਇਹ ਸਹੀ ਸਹੀ ਨਹੀਂ ਹੁੰਦੀਆਂ। ਇਹ ਫਿਟਿੰਗ ਵੇਲੇ ਵੀ ਆਪਾਂ ਨੂੰ ਪਤਾ ਲੱਗਦਾ। ਜੇ ਕਸਟਮਰ ਦਾ ਸੂਟ ਆ ਤਾਂ ਤੁਸੀਂ ਇਸ ਤਰ੍ਹਾਂ ਚੈੱਕ ਕਰਕੇ ਦੁਬਾਰਾ ਆਪਣੀਆਂ ਪਲੋਈਆਂ ਨੂੰ ਸਹੀ ਕਰ ਸਕਦੇ ਹੋ। ਠੀਕ ਹੈ ਜੀ, ਤੇ ਹੁਣ ਆਪਾਂ ਫਿਟਿੰਗ ਦੇ ਨਿਸ਼ਾਨ ਲਾਉਂਦੇ ਹਾਂ। ਆਹ ਆਪਾਂ ਫਿਟਿੰਗ ਦੇ ਨਿਸ਼ਾਨ ਲਾ ਲਏ ਨੇ ਜੀ। ਆ ਦੇਖੋ, ਤੁਸੀਂ ਇਹਨੂੰ ਨਾ ਜਦੋਂ ਵੀ ਕੱਪੜਾ ਰੱਖਦੇ ਹੁੰਦੇ ਹੋ ਫਿਟਿੰਗ ਲਾਉਣ ਲਈ, ਆ ਦੇਖੋ, ਪਿਛਲਾ ਪੱਲਾ ਆਪਣਾ ਥੋੜਾ ਥੋੜਾ ਵੱਧ ਜਾਂਦਾਗਾ, ਕਿਉਂਕਿ ਇਹ ਪਲੇਟਾਂ 'ਚ ਕੱਪੜਾ ਆ ਜਾਂਦਾਗਾ। ਜਿਹੜੀਆਂ ਆਪਾਂ ਪਲੋਈਆਂ ਪਾਈਆਂ ਨੇ ਉਹਦੇ ਵਿੱਚ ਕੱਪੜਾ ਆ ਜਾਂਦਾ, ਇਸ ਕਰਕੇ ਥੋੜਾ ਬਹੁਤ ਵੱਧ ਘੱਟ ਜਾਂਦਾਗਾ, ਉਹ ਤੁਸੀਂ ਸਾਈਡ ਤੇ ਕੱਢ ਦਿਆ ਕਰੋ। ਠੀਕ ਹੈ, ਤੇ ਇਸ ਤਰ੍ਹਾਂ ਆਪਾਂ ਫਿਟਿੰਗ ਦੇ ਨਿਸ਼ਾਨ ਲਾ ਲਏ ਨੇ, ਜਿੰਨੀ ਆਪਾਂ ਫਿਟਿੰਗ ਰੱਖਣੀ ਹੈਗੀ। ਹੁਣ ਆਪਾਂ ਇਹਦੀ ਸਿਲਾਈ ਲਗਾ ਕੇ ਦਿਖਾਉਂਦੇ ਹਾਂ ਤੁਹਾਨੂੰ। ਜਿਹੜਾ ਆਪਣਾ ਕਮੀਜ਼ ਉੱਪਰ ਨੂੰ ਚੜਦਾ ਨਾ, ਵੀ ਉਹ ਕਿਉਂ ਚੜਦਾਗਾ, ਗਲਾ ਪਿੱਛੇ ਨੂੰ ਜਾਣ ਦਾ ਕਾਰਨ ਆਹ ਜਿਹੜੀ ਸਿਲਾਈ ਲਾਉਂਦੇ ਆ ਨਾ ਜੀ ਮੋਢੇ ਵਾਲੀ, ਤੁਸੀਂ ਇਹਨੂੰ ਇੱਥੋਂ ਥੋੜਾ ਜਿਹਾ ਨੀਚੇ ਨੂੰ ਕਰਕੇ ਲਾਉਣੀ ਆ, ਅੱਧਾ ਕੁ ਇੰਚ ਦਾ ਫਰਕ ਪਾ ਕੇ।
ਇੰਨਾ ਫਰਕ ਪਾ ਕੇ ਜੀ ਤੁਸੀਂ ਸਿਲਾਈ ਲਗਾਉਣੀ ਹੈ, ਕਿਉਂਕਿ ਅੱਧੇ ਇੰਚ ਦੀ ਹੀ ਆਪਾਂ ਕਟਾਈ ਕਰਨ ਵੇਲੇ ਤੁਸੀਂ ਦੇਖਿਆ ਹੋਊ ਸੂਟ ਦੀ ਕਟਿੰਗ ਵੇਲੇ ਅੱਧੇ ਇੰਚ ਦੀ ਕਾਟ ਆਪਾਂ ਉੱਪਰੋਂ ਪਾਉਂਦੇ ਹੁੰਦੇ ਹਾਂ, ਉਹੀ ਤੁਸੀਂ ਨੀਚੋਂ ਇਹਨੂੰ ਅੱਧਾ ਇੰਚ ਡਾਊਨ ਰੱਖਣਾ। ਇੰਨਾ ਡਾਊਨ ਰੱਖ ਕੇ ਆਪਾਂ ਫਿਟਿੰਗ ਦੀ ਸਿਲਾਈ ਲਗਾਵਾਂਗੇ। ਜੇ ਡਾਊਨ ਰੱਖ ਕੇ ਤੁਸੀਂ ਸਿਲਾਈ ਲਗਾਓਗੇ ਜੀ, ਕਮੀਜ਼ ਆਪਣਾ ਉੱਪਰ ਨੂੰ ਨਹੀਂ ਚੜੂਗਾ। ਚਾਕਾਂ ਕੋਲੋਂ ਆਪਾਂ ਸਿਲਾਈ ਨੂੰ ਪੱਕਾ ਕਰ ਲੈਣਾਗਾ। ਸਿਲਾਈ ਨੂੰ ਆਪਾਂ ਡਬਲ ਕਰ ਇਹ ਜਿਹੜਾ ਵੱਧ ਘੱਟ ਹੋਊਗਾ ਉਹ ਆਪਾਂ ਮੋਢੇ ਦੀ ਜੜਾਈ ਵੇਲੇ ਕਾਟ ਪਾਵਾਂਗੇ ਇਹਦੇ। ਤੇ ਹੁਣ ਆਪਾਂ ਇਸ ਤਰ੍ਹਾਂ ਦੂਜੇ ਪੱਲੇ ਨੂੰ ਵੀ ਇਸ ਡਾਊਨ ਕਰਕੇ ਸਿਲਾਈ ਲਾਵਾਂਗੇ। ਮੇਰਾ ਤਾਂ ਲਓ ਜੀ, ਇਸੇ ਤਰ੍ਹਾਂ ਆਪਾਂ ਦੋਨੇ ਸਿਲਾਈਆਂ ਲਗਾ ਲਈਆਂ ਨੇ। ਆਹ ਦੇਖੋ, ਦੂਜੀ ਸਾਈਡ ਵੀ ਮੈਂ ਨਾ ਡਾਊਨ ਕਰਕੇ ਸਿਲਾਈ ਲਗਾਈ ਆ। ਹੁਣ ਆਪਾਂ ਜਦੋਂ ਮੈਨੂੰ ਨਾ ਕਈ ਵਾਰ ਮੈਸੇਜ ਆਇਆ ਹੁੰਦਾ ਜੀ ਵੀ ਤੁਸੀਂ ਫਰੰਟ ਵਾਲੀ ਕਾਟ ਨਹੀਂ ਪਾਈ ਹੈਗੀ ਜਾਂ ਕਿੱਦਾਂ, ਮੈਂ ਫਰੰਟ ਵਾਲੀ ਕਾਟ ਨਹੀਂ ਪਾਉਂਦੀ ਹੁੰਦੀ ਜੀ। ਆਹ ਦੇਖੋ, ਜਦੋਂ ਹੁਣ ਇੱਥੋਂ ਆਪਾਂ ਕੱਪੜਾ ਥੋੜ੍ਹਾ ਵੱਧ ਘੱਟ ਹੋ ਜਾਂਦਾ ਆਪਾਂ ਜਦੋਂ ਸਿਲਾਈ ਲਗਾਉਂਦੇ ਹਾਂ, ਹੁਣ ਇਹਦੇ ਲਈ ਵੀ ਆਪਾਂ ਨੂੰ ਆਹ ਕਾਟ ਪਾਉਣੀ ਪਊਗੀ, ਫਿਨਿਸ਼ਿੰਗ ਦੇਣੀ ਪਊਗੀ। ਮੈਂ ਉਦੋਂ ਹੀ ਫਰੰਟ ਵਾਲੀ ਕਾਟ ਪਾਉਣੀ ਹੁੰਦੀ ਹੈ ਜੀ। ਇਸ ਤਰ੍ਹਾਂ ਨਾਲ ਹੀ ਇਹਦੇ ਛਾਂਟ ਕੇ ਕੱਪੜਾ ਆਪਾਂ ਫਰੰਟ ਵਾਲੀ ਕਾਟ ਪਾ ਦਿੰਦੇ ਹਾਂ ਤੇ ਮੋਢੇ ਦੀ ਜੜਾਈ ਕਰ ਦਿੰਦੇ ਹਾਂ। ਠੀਕ ਹੈ ਜੀ। ਹੁਣ ਆਪਾਂ ਮੋਢੇ ਦੀ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਮੋਢਾ ਵੱਧ ਘੱਟ ਕਿਉਂ ਹੋ ਜਾਂਦਾਗਾ। ਆਹ ਦੇਖੋ, ਜਦੋਂ ਆਪਾਂ ਇੱਥੋਂ ਅੱਠ ਇੰਚ ਜਾਂ ਸੱਤ ਇੰਚ ਤੇ ਨਿਸ਼ਾਨ ਲਗਾਉਂਦੇ ਹਾਂ ਤਾਂ ਗੁਲਾਈ ਪੈਣ ਨਾਲ ਵੱਧ ਜਾਂਦਾਗਾ। ਜਦੋਂ ਆਪਾਂ ਅੱਠ ਇੰਚ ਮੋਢਾ ਰੱਖਿਆਗਾ, ਤੁਸੀਂ ਤਾਂ ਉਧਰੋਂ ਜੀ ਜਿਹੜੀ ਬਾਂਹ ਦੀ ਆਪਣੀ ਮੋਢੇ ਦੀ ਸਿਲਾਈ ਹੁੰਦੀ ਹੈਗੀ, ਜਿਹੜੀ ਆਪਾਂ ਬਾਂਹ ਦੀ ਜੜਾਈ ਕਰਦੇ ਹਾਂ, ਉਹਨੂੰ ਤੁਸੀਂ ਮਿਣ ਕੇ ਅੱਠ ਇੰਚ ਲਾ ਲੈਂਦੇ ਹੋ, ਪਰ ਉਹ ਕੀ ਹੁੰਦਾਗਾ ਆਪਣਾ ਛੋਟਾ ਰਹਿ ਜਾਂਦਾ, ਕਿਉਂਕਿ ਇਧਰੋਂ ਗਲਾਈ ਪੈਣ ਨਾਲ ਵੱਧ ਜਾਂਦਾਗਾ। ਤੁਸੀਂ ਹਮੇਸ਼ਾ ਕੀ ਕਰਨਾ, ਇੱਥੋਂ ਮਿਣ ਕੇ ਇਸ ਤਰ੍ਹਾਂ ਐ ਮਿਣ ਕੇ ਜੀ ਤੁਸੀਂ ਫੇਰ ਨਿਸ਼ਾਨ ਲਗਾਉਣਾਗਾ, ਜਾਂ ਤੁਸੀਂ ਬਾਂਹ ਨੂੰ ਇਹਦੇ ਬਰਾਬਰ ਰੱਖ ਕੇ ਇਸ ਤਰ੍ਹਾਂ ਗੋਲਾਈ 'ਚ ਮਿਣ ਕੇ ਨਿਸ਼ਾਨ ਲਗਾ ਸਕਦੇ ਹੋ। ਫਿਰ ਬਿਲਕੁਲ ਤੁਹਾਡੀ ਬਾਂਹ ਸਹੀ ਜੜੀ ਜਾਊਗੀ, ਕੋਈ ਮੋਢੇ 'ਚ ਨਹੀਂ ਵਲ ਪਊਗਾ, ਕੋਈ ਬਾਂਹ 'ਚ ਨਹੀਂ ਵਲ ਪਊਗਾ। ਠੀਕ ਹੈ ਜੀ। ਤੇ ਹੁਣ ਆਪਾਂ ਅਗਲੀ ਵੀਡੀਓ 'ਚ ਤੁਹਾਨੂੰ ਦੱਸਾਂਗੇ ਮੋਢਾ ਕਿਸ ਤਰ੍ਹਾਂ ਜੜਨਾਗਾ, ਕਿਵੇਂ ਆਪਾਂ ਕਾਟ ਪਾਉਣੀ ਆ, ਕਿਉਂਕਿ ਹੁਣ ਆਪਣੀ ਵੀਡੀਓ ਬਹੁਤ ਲੰਬੀ ਹੋ ਜਾਣੀ ਹੈ। ਤੇ ਇਹਨੂੰ ਹੁਣ ਆਪਾਂ ਇੱਥੋਂ ਨੀਚੋਂ ਚਾਕਾਂ ਕੋਲੋਂ ਫੜ ਕੇ ਜੀ, ਆ ਦੇਖੋ ਜਿਹੜਾ ਹਿੱਪ ਦਾ ਨਿਸ਼ਾਨ ਆ, ਇੱਥੋਂ ਇਧਰਲੇ ਹਿੱਪ ਦੇ ਨਿਸ਼ਾਨ ਤੋਂ ਫੜ ਕੇ ਆ ਦੇਖੋ ਐ ਮਿਲਾ ਕੇ ਨਾ ਤੁਸੀਂ ਆਹ ਵਾਲੇ ਦੋਨੇ ਪੱਲੇ ਤੁਸੀਂ ਬਰਾਬਰ ਕਰ ਲੈਣੇ ਨੇ। ਤੇ ਹੁਣ ਤੁਸੀਂ ਘੇਰਾ ਮੋੜਨ ਲਈ ਟੱਕ ਲਾ ਸਕਦੇ ਹੋ। ਇੱਥੋਂ ਆਪਣੇ ਜਦੋਂ ਆਪਾਂ ਬਰਾਬਰ ਮਿਣ ਕੇ ਜੀ ਆਹ ਚਾਕਾਂ ਨੂੰ ਨਿਸ਼ਾਨ ਲਗਾਉਂਦੇ ਆਂਗੇ, ਆ ਦੇਖੋ ਇਸ ਤਰ੍ਹਾਂ ਮਿਣ ਕੇ ਆਪਾਂ ਜਦੋਂ ਨਿਸ਼ਾਨ ਲਗਾ ਕੇ ਘੇਰੇ ਨੂੰ ਫੋਲਡ ਕਰਾਂਗੇ ਤਾਂ ਆਪਣਾ ਕਦੇ ਵੀ ਨਾ ਤਾਂ ਕੋਈ ਚਾਕ ਵੱਡਾ ਛੋਟਾ ਹੋਊਗਾ ਜੀ, ਨਾ ਘੇਰਾ ਆਪਣਾ ਵੱਧ ਘੱਟ ਹੋਊਗਾ। ਠੀਕ ਹੈ। ਹੁਣ ਆਪਾਂ ਇਸ ਤਰ੍ਹਾਂ ਟੱਕ ਲਗਾ ਕੇ ਇਹਨੂੰ ਘੇਰੇ ਨੂੰ ਫੋਲਡ ਕਰ ਲਾਂਗੇ। ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਿਆਗਾ ਵੀ ਫਿਟਿੰਗ ਦੇ ਨਿਸ਼ਾਨ ਕਿਸ ਤਰ੍ਹਾਂ ਲਾਉਣੇ ਨੇ, ਪਲੋਈਆਂ ਸਹੀ ਕਿਸ ਤਰ੍ਹਾਂ ਪਾਉਣੀਆਂ ਨੇ, ਆਪਾਂ ਕਿਸ ਤਰ੍ਹਾਂ ਚੈੱਕ ਕਰ ਸਕਦੇ ਹਾਂ ਪਲੋਈਆਂ ਸਹੀ ਪਈਆਂ ਨੇ ਕਿ ਨਾ। ਠੀਕ ਹੈ ਜੀ, ਮੈਨੂੰ ਉਮੀਦ ਹੈ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊ। ਵੀਡੀਓ ਵਧੀਆ ਲੱਗੀ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਮੋਢੇ ਦੀ ਜੜਾਈ ਜੀ ਆਪਾਂ ਅਗਲੀ ਵੀਡੀਓ 'ਚ ਦੱਸਾਂਗੇ, ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਣੀ ਸੀਗੀ ਤੇ ਹੁਣ ਕਾਫੀ ਟਾਈਮ ਹੋ ਗਿਆ ਤੇ ਘਰੇ ਵੀ ਜਾਣਾ, ਆਪਾਂ ਲੇਟ ਹੋ ਜਾਂਗੇ, ਇਸ ਕਰਕੇ ਅਗਲੀ ਵੀਡੀਓ ਵਿੱਚ ਤੁਹਾਨੂੰ ਮੋਢੇ ਦੀ ਜੜਾਈ ਦੱਸਾਂਗੇ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।